ਹਾਂ ਜੀ ਬਰਾੜ ਸਾਹਿਬ, ਹੁਣ ਜਿਹੜਾ ਬੱਕਰੀਆਂ ਵਾਲਾ ਕੰਮ ਛੱਡ ਕੇ ਆਹ ਬੱਤਕਾਂ ਬੁੱਤਕਾਂ ਤੇ ਕੁੱਕੜ ਜੇ ਕਿੱਧਰ ਰੱਖ ਲਏ ਹੁਣ, ਕਿ ਬਚਦੇ ਨਹੀਂ ਕੁਛ ਉਹਨਾਂ 'ਚ ਪੈਸੇ ਹੁਣ?
ਨਹੀਂ ਨਹੀਂ, ਜਿਹੜਾ ਭਰਾ ਹੁਣ ਬੱਕਰੀ ਦਾ ਕੰਮ ਹੈ ਜਿਹੜਾ 10-20 ਹਜ਼ਾਰ ਤੋਂ ਸਟਾਰਟ ਹੁੰਦਾ, ਠੀਕ ਹੈ, ਜਿਹੜੇ ਨੇ 2-3 ਹਜ਼ਾਰ ਤੋਂ 5,000 ਤੋਂ ਗਰੀਬ ਬੰਦੇ ਨੇ ਕੰਮ ਜਾਂ ਬੀਬੀ ਭੈਣ ਨੇ ਕੰਮ ਸ਼ੁਰੂ ਕਰਨਾ, ਇਹ ਬਈ 20 ਜਾਂ 50 ਜਾਂ 100 ਮੁਰਗੀ ਤੋਂ ਸ਼ੁਰੂ ਕਰ ਲਏ।
ਹੂੰ ਹੂੰ ਹੂੰ
ਪਹਿਲਾਂ ਟਰਕੀ ਆਂਡੇ ਦਿੰਦੇ ਆ, 100 ਦਾ ਅੰਡਾ ਉਹਦਾ ਘੱਟੋ ਘੱਟ।
ਅੱਛਾ।
ਆਪਣਾ ਹੁਣ ਬਈ ਮੁਰਗੀਆਂ ਨਾਲ ਬੱਤਕਾਂ ਰੱਖੀਆਂ ਆ, ਟਰਕੀ ਰੱਖਿਆ ਜੀ, ਹੋਰ ਵੀ ਬਹੁਤ। ਇਹ ਤਾਂ ਚਲੋ ਮੈਨੂੰ ਸ਼ੌਂਕ ਆ ਬਈ ਸਾਰਾ ਕੁਝ ਰੱਖਣਾ।
ਅੰਡੇ ਵੀ ਦੇਣ ਲੱਗ। ਹੁਣ ਜਿਹੜਾ ਬੱਕਰੀਆਂ ਵਾਲਾ ਕੰਮ ਛੱਡ ਕੇ ਆਹ ਬੱਤਕਾਂ ਬੁੱਤਕਾਂ ਤੇ ਕੁੱਕੜ ਜੇ ਕਿੱਧਰ ਰੱਖ ਲਏ ਹੁਣ, ਕਿ ਬਚਦੇ ਨਹੀਂ ਕੁਛ ਉਹਨਾਂ 'ਚ ਪੈਸੇ ਹੁਣ?
ਨਹੀਂ ਨਹੀਂ ਬਈ, ਬੱਕਰੀਆਂ ਦਾ ਕੰਮ ਆਪਣਾ ਚੱਲਦਾ ਵਧੀਆ, ਸੁੱਖ ਰੱਖੇ ਤਾਂ ਐਂਡ ਤੱਕ ਜਾਣਗੀਆਂ ਨਾਲ ਆਪਣੇ, ਹਨਾ। ਇਹ ਤਾਂ ਆਪਾਂ ਨੂੰ ਸ਼ੌਂਕ ਬਾਹਲੇ ਹੈ।
ਅੱਛਾ, ਮੈਂ ਤਾਂ ਕਿ ਅੱਛਾ।
ਤੇ ਇੱਕ ਹੋਰ ਵੱਡਾ ਕਾਰਨ ਹੈਗਾ ਇਹ ਰੱਖਣ ਦਾ, ਜਿਹੜਾ ਬਾਈ ਭੁੱਲਰ ਬੱਕਰੀਆਂ ਦਾ ਕੰਮ ਆ ਨਾ, ਜਿਹੜਾ ਬੱਕਰੀਆਂ ਦਾ ਕੰਮ ਆ ਗਿਆ ਛਮਾਈ, 6 ਮਹੀਨਿਆਂ ਤੋਂ ਸਾਲ ਤੋਂ ਪੈਸੇ ਵੱਟਣੇ ਆ, ਠੀਕ ਹੈ।
ਆ ਜਾਓ। ਹੂੰ। ਅੱਛਾ। ਅੱਛਾ। ਹੂੰ।
ਤੇ ਜਿਹੜਾ ਇਹ ਆ ਗਿਆ ਦੇਸੀ ਪੋਲਟਰੀ ਫਾਰਮ ਆ ਹੁਣ ਇਹਦੇ ਵਿੱਚ ਆਪਣਾ।
ਇਹ ਮਤਲਬ ਬਣਾਇਆ ਵਧੀਆ ਯਾਰ ਖੁੱਡਾ, ਹਵਾ ਹੁਵਾ ਪੂਰੀ ਲੱਗਦੀ ਹੈ ਵਿੱਚ ਨਾ ਇਹਦੇ।
ਪੂਰੀ ਬਈ ਪੂਰੀ ਆ ਜਾਓ। ਇਹ ਬਈ ਭੁੱਲਰ ਆਇਆ ਜਿਹੜਾ ਬੱਕਰੀਆਂ ਦਾ ਨਾ ਹੈਗਾ, ਇਹ ਛਮਾਈ ਕੰਮ ਆ ਬਾਈ, ਠੀਕ ਹੈ।
ਹੂੰ।
6 ਮਹੀਨਿਆਂ ਤੋਂ ਪੈਸੇ ਆਉਣੇ, ਸਾਲ ਤੋਂ ਆਪਾਂ ਨੂੰ ਲੋੜ ਕਈ ਵਾਰੀ ਕੱਲ੍ਹ ਨੂੰ ਪੈਸਿਆਂ ਦੀ, ਲੇਬਰ ਵਾਲਾ ਬੰਦਾ ਜਾਂ ਫੀਡ ਮੁੱਕ ਗਈ ਕੋਈ, ਹਨਾ, ਉਹ ਜਾਂ ਨਾਲ ਇਹ ਹੋਣੀ ਚਾਹੀਦੀ ਦੇਸੀ ਪੋਲਟਰੀ ਫਾਰਮ।
ਅੱਛਾ।
ਇਹ ਤੁਸੀਂ ਇਕੱਲਾ ਵੀ ਕਰ ਸਕਦੇ ਹੋ, ਬੱਕਰੀਆਂ ਦੇ ਨਾਲ ਵੀ ਕਰ ਸਕਦੇ ਹੋ। ਇਹਦਾ ਕੀ ਮਤਲਬ ਹੈ, ਇਹਦੇ ਵਿੱਚ ਜਿਹੜੇ ਮੁਰਗੇ ਨਿਕਲਣਗੇ ਇਹ ਮੈਂ ਵੇਚ ਕੇ, ਠੀਕ ਹੈ, ਜਦੋਂ 2-2 3-3 ਕਿਲੋ ਦੇ ਹੋ ਗਏ ਵੇਚ ਕੇ, ਜਿਹੜਾ ਇਹਨਾਂ ਤੇ ਪੈਸਾ ਲਾਇਆ ਇਹਨਾਂ ਦੀ ਫੀਡ ਤੇ ਇਹਨਾਂ ਦੇ ਇਲਾਜ ਤੇ ਮੇਰੇ ਉਹ ਪੂਰੇ ਹੋ ਜਾਣਗੇ।
ਹੂੰ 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 ਹੂੰ
ਮਗਰ ਜਿਹੜੀਆਂ 50-60% ਮੁਰਗੀਆਂ ਰਹਿ ਜਾਣਗੀਆਂ, ਠੀਕ ਹੈ, ਉਹਨਾਂ ਦੇ ਆਉਣਗੇ ਆਂਡੇ ਮੈਨੂੰ।
ਹੂੰ ਹੂੰ ਹੂੰ।
ਇਹ ਹੁਣ ਆਪਾਂ ਇੱਕ ਦਿਨ ਦਾ ਚੂਚਾ ਪਾਇਆ ਸੀ ਬਾਈ ਟਵਾਣੇ ਤੋਂ ਲੈ ਕੇ, ਠੀਕ ਹੈ, ਤੇ ਇਹ 'ਚ ਜਿਹੜੀਆਂ ਮੁਰਗੀਆਂ ਇਹ ਹੈਗੀ ਦੇਸੀ ਨਸਲ RIRFFG ਹੈ, ਤੇ ਇਹਨਾਂ ਨੂੰ ਆਪਾਂ ਹੁਣ ਸਾਂਭਾਂਗੇ, ਇਹ ਸਿਆਲ ਦੇ ਵਿੱਚ ਤਿਆਰ ਹੋ ਜਾਣਗੀਆਂ, ਹੋਰ 2-3 ਮਹੀਨਿਆਂ ਨੂੰ ਆਂਡਾ ਦੇਣ ਲੱਗ ਜਾਣਗੀਆਂ।
ਅੱਛਾ। ਹੂੰ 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 ਹੂੰ। ਠੀਕ ਹੈ। ਹੂੰ ਹੂੰ ਹੂੰ।
ਤੇ ਇਹਦਾ ਕੀ ਹੈ, ਆਪਾਂ ਨੂੰ ਡੇਲੀ ਆਮਦਨ ਹੋਣ ਲੱਗ ਜੂ।
ਅੱਛਾ।
ਮੇਰੇ 400-500 ਦੇ ਆਂਡੇ ਡੇਲੀ ਦੇ ਇੱਥੋਂ ਵਿਕਣਗੇ।
ਮੰਨ ਲਾ ਵੀ ਕਿੰਨੇ ਚਿਰ ਦੇ ਹੋ ਗਏ ਹੁਣ ਇਹ?
ਇਹ ਹੁਣ ਬਾਈ 2.5-3 ਮਹੀਨਿਆਂ ਦੇ ਆ, 2.5-3 ਮਹੀਨਿਆਂ 'ਚ ਇਹ ਹੋਰ ਲੱਗ ਜਾਣਗੇ ਆਂਡੇ ਦੇਣ।
ਇਹ ਤਾਂ ਖੁੱਲੀਆਂ ਚਰਦੀਆਂ ਨਾਲੇ ਹਨਾ।
ਹਾਂ, ਬਾਕੀ ਇਹ ਜਿਹੜਾ ਇਹਦਾ ਫਰਕ ਹੈ, ਇਹ ਤਾੜ ਕੇ ਨਹੀਂ ਰੱਖੀਆਂ। ਅੱਜ ਆਪਾਂ ਟ੍ਰੇਨਿੰਗ ਕਰਕੇ ਖੁੱਡੇ 'ਚ ਇਹ ਤੇ ਨਹੀਂ, ਇਹ ਸਾਰਾ ਦਿਨ ਸਬਜ਼ੀ 'ਚ ਘਾਹ ਫੂਸ ਇੱਧਰ ਬਾਹਰ ਖੇਤਾਂ 'ਚ ਤੁਰੀਆਂ ਫਿਰਦੀਆਂ, ਫ੍ਰੀ ਰੇਂਜ ਹੈ।
ਹੂੰ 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 ਹੂੰ।
ਇਹਦਾ ਜਿਹੜਾ ਮੀਟ ਵੀ ਹੋਊਗਾ ਨਾ ਉਹ ਪਿਓਰ, ਮੰਨ ਲਓ ਜਿਵੇਂ ਆਰਗੈਨਿਕ ਕਹਿ ਦਿੰਦੇ ਆ, ਉਹ ਚੀਜ਼ ਉਹ, ਇਹਨੂੰ ਕੋਈ ਫੀਡ ਨਹੀਂ ਪਾਉਂਦਾ ਮੈਂ।
ਆਰਗੈਨਿਕ, ਹਾਂ।
ਇੱਕ ਤਾਂ ਇਹ ਮੇਰੇ ਜ਼ੀਰੋ ਖਰਚੇ 'ਚ ਪਲਦੀਆਂ, ਕੋਈ ਵੈਕਸੀਨ ਨਹੀਂ ਕੀਤੀ, ਕੋਈ ਬਿਮਾਰੀ ਨਹੀਂ ਪੈਂਦੀ, ਕਿਉਂਕਿ ਇਹ ਆਜ਼ਾਦ ਆ, ਧੁੱਪੇ ਫਿਰਦੀਆਂ।
ਸਹੀ ਹੈ।
ਨਾਲੇ ਮੇਰੇ ਬੱਕਰੀਆਂ ਜਿਹੜੇ ਚਿੱਚੜ ਚੁੱਚੜ ਹੁੰਦੇ ਆ, ਇੱਕ ਨਾ ਬੱਕਰੀ ਵਿੱਚ ਮੀਂਗਣ ਦੇ ਦਾਣੇ ਛੱਡ ਦਿੰਦੀ ਆ ਵਿੱਚ ਕਈ ਵਾਰੀ, ਉਹ ਸਾਰਾ ਇਹ ਕਵਰ ਕਰ ਜਾਂਦੀਆਂ, ਖਾ ਜਾਂਦੀਆਂ।
ਹੂੰ ਹੂੰ। ਅੱਛਾ।
ਤੇ ਕੋਈ ਚਿੱਚੜ ਪਿੱਸੂ ਹੁੰਦਾ, ਕੋਈ ਉਹ ਜਿਹਾ ਜਨੌਰ ਹੁੰਦਾ ਗਲਤ ਹੁੰਦਾ ਜਿਹੜਾ ਆਪਾਂ ਨੂੰ ਨੁਕਸਾਨ ਕਰ ਸਕਦਾ, ਕੋਈ ਠੂਆਂ ਵਗੈਰਾ ਹੋ ਗਿਆ, ਇਹ ਸਾਰਾ ਮਾਰ ਦਿੰਦੀਆਂ।
ਤੇ ਜੇ ਬਣਾਇਆ ਸਿਸਟਮ, ਇਹ ਕੀ ਸਿਸਟਮ ਨਾਲ ਬਣਾਇਆ ਵੀ ਦਿਸ਼ਾ ਦੁਸ਼ਾ ਦਾ ਕੀ ਹਿਸਾਬ?
ਇਹ ਥੋੜਾ ਜਿਹਾ 100-200 ਮੁਰਗੀ ਵਾਸਤੇ ਵਧੀਆ ਇਹ ਬਾਈ।
ਵੀ ਇੱਧਰੋਂ ਮੰਨ ਲਾ ਛਿਪ ਤੇ ਨਹੀਂ, ਛਿਪਦੇ ਨਹੀਂ, ਮਤਲਬ ਬੰਦ ਕਰਤਾ ਤੇ ਇਧਰੋਂ ਵੀ ਮਤਲਬ ਬੰਦ ਆ, ਪਾਸੇ ਪਾਸੇ ਹਵਾ ਟੱਪਦੀ, ਛਾਂ ਰਹਿੰਦੀ ਆ।
ਹਾਂ, ਇਹ ਆਪਾਂ ਕਿਹੜਾ ਟਾਈਮ ਪਾਸ ਜਾਂ ਕਰਿਆ ਇਹ। ਹਾਂ, ਹਵਾ ਬਾਕੀ ਜਦੋਂ ਬਈ ਮੀਂਹ ਪੈਂਦਾ ਹਨਾ, ਉਦੋਂ ਇਹਨੂੰ ਆਪਾਂ ਤਰਪਾਲ ਲਾਉਣੀ ਹੁੰਦੀ ਹੈ।
ਹੂੰ।
ਇਹ ਹੁਣ ਥੋੜੇ ਦਿਨ ਹੀ ਹੋਇਆ ਪਾਏ ਨੂੰ, ਪਹਿਲਾਂ ਚੂਚੇ ਹੋਰ ਪਾਸੇ ਸੀ।
ਅੱਛਾ। ਹੂੰ ਹੂੰ ਹੂੰ।
ਤੇ ਇਹ 'ਚ ਬਈ ਵਧੀਆ ਇਨਕਮ ਹੈਗੀ ਆ। ਜਿਹੜਾ ਭਰਾ ਹੁਣ ਬੱਕਰੀ ਦਾ ਕੰਮ ਆ ਜਿਹੜਾ 10-20 ਹਜ਼ਾਰ ਤੋਂ ਸਟਾਰਟ ਹੁੰਦਾ, ਠੀਕ ਹੈ, ਜਿਹੜੇ ਨੇ 2-3 ਹਜ਼ਾਰ ਤੋਂ 5000 ਤੋਂ ਗਰੀਬ ਬੰਦੇ ਨੇ ਕੰਮ ਜਾਂ ਬੀਬੀ ਭੈਣ ਨੇ ਕੰਮ ਸ਼ੁਰੂ ਕਰਨਾ, ਇਹ ਬਈ 20 ਜਾਂ 50 ਜਾਂ 100 ਮੁਰਗੀ ਤੋਂ ਸ਼ੁਰੂ ਕਰ ਲਏ ਪਹਿਲਾਂ, ਤੇ ਬਹੁਤ ਵਧੀਆ ਆਮਦਨ ਆ ਬਈ ਇਹਦੇ ਵਿੱਚ।
ਹੂੰ ਹੂੰ ਹੂੰ।
ਘਰੇ ਰਹਿ ਕੇ ਕੋਈ ਇਹਨੂੰ ਪੱਠੇ ਨਹੀਂ ਪਾਉਣੇ, ਕੋਈ ਖੋਲਣਾ ਬੰਨਣਾ ਨਹੀਂ, ਬਾਹਲਾ ਸੌਖਾ ਕੰਮ ਆ ਇਹਦਾ।
ਹੂੰ, ਨਾਲੇ ਨੀਰਾ ਪੱਠਾ ਨਹੀਂ ਪਾਉਣਾ ਕੋਈ।
ਹਾਂ, ਇਕੱਲੇ ਬਸ ਪਾਣੀ ਦਾ ਧਿਆਨ ਰੱਖਣਾ ਤੇ ਇਹਨਾਂ ਦੀ ਜੇ ਤੁਸੀਂ ਤਾੜ ਕੇ ਰੱਖਣੇ ਆ, ਫੀਡ ਆਉਂਦੀ ਆ ਵਧੀਆ ਇਹਨਾਂ ਦੀ, ਤੇ ਨਾਲ ਨਾਲ ਤੁਸੀਂ ਕੋਈ ਗੁੱਲੀ ਡੰਡਾ ਟੁੱਟ ਕਣਕ ਦੀ ਜਾਂ ਕੋਈ ਕਣਕੀ ਪਈ ਆ, ਚੌਲਾਂ ਦੀ ਪਈ ਆ, ਉਹ ਪਾ ਕੇ ਤੁਸੀਂ ਕੋਈ ਸਬਜ਼ੀ ਦੇ ਹੈਗੇ ਆ, ਗੋਹਾ ਹੈਗਾ ਆਪਣੇ ਖਾਸ ਕਰਕੇ ਰੂੜੀ, ਉੱਥੇ ਬਹੁਤ ਖੁਸ਼ ਰਹਿੰਦੇ ਆ ਬਈ।
ਸਹੀ ਗੱਲ ਹੈ। ਹੂੰ।
ਤੇ ਹਾਂ, ਤੇ ਵਧੀਆ ਚੀਜ਼ ਆ ਬਈ ਦੇਸੀ ਪੋਲਟਰੀ ਫਾਰਮ ਕਰੋ ਤੁਸੀਂ।
ਬਾਕੀ ਮਿਹਨਤ ਘੱਟ ਹੁੰਦੀ ਆ ਤੇ ਹਨਾ ਦੂਜੇ ਨਾਲੋਂ।
ਜਿਹੜੇ ਭਰਾ ਬੇਰੁਜ਼ਗਾਰ ਫਿਰਦੇ, 4-5 ਹਜ਼ਾਰ ਰੁਪਈਆ ਲਾ ਕੇ ਉਹ 100 ਮੁਰਗੀ ਜਾਂ 200 ਮੁਰਗੀ ਤੋਂ ਸਟਾਰਟ ਕਰ ਸਕਦੇ ਆ।
ਅੱਧਾ ਘੰਟਾ ਲਾਉਣਾ ਨੌਲੇਜ ਆ ਜਾਂਦੀ ਬੰਦੇ ਨੂੰ।
ਹਾਂ, ਇੱਕ ਜਿਹੜਾ ਨਵਾਂ ਬੰਦਾ ਉਹ ਘੱਟ ਤੋਂ ਕਰੇ, 100 ਕੁ ਤੋਂ ਕਰੇ, ਜ਼ਿਆਦਾ ਤੋਂ ਨਾ ਸਟਾਰਟ ਕਰੇ। ਜਦੋਂ ਉਹਨੂੰ 6 ਮਹੀਨੇ ਇੱਕ ਬੈਚ ਕੱਢ ਤਾਂ ਮੁੜ ਕੇ ਕਿੰਨਾ ਮਰਜ਼ੀ ਉਹਨੂੰ ਸਾਰਾ ਪਤਾ ਲੱਗ ਜਾਂਦਾ ਇਹਦਾ ਪਾਉਣ ਪਾਣੀ ਦਾ ਕੀ ਚੱਕਰ ਹੈ।
ਕਿੱਥੇ ਕਮੀ ਆ ਆਪਣੇ 'ਚ।
ਹਾਂ, ਇਹ ਆਪਣਾ ਹੁਣ ਬਈ ਮੁਰਗੀਆਂ ਨਾਲ ਬੱਤਕਾਂ ਰੱਖੀਆਂ ਆ, ਟਰਕੀ ਰੱਖਿਆ ਜੀ, ਹੋਰ ਵੀ ਬਹੁਤ। ਇਹ ਤਾਂ ਚਲੋ ਮੈਨੂੰ ਸ਼ੌਂਕ ਆ ਬਈ ਸਾਰਾ ਕੁਝ ਰੱਖ।
ਆਂਡੇ ਵੀ ਦੇਣ ਲੱਗ ਗਏ ਮੈਂ ਸੁਣਿਆ।
ਹਾਂ, ਟਰਕੀ ਆਂਡੇ ਦਿੰਦੇ ਆ, 100 ਦਾ ਅੰਡਾ ਉਹਦਾ ਘੱਟੋ ਘੱਟ।
ਅੱਛਾ, ਇੰਨਾ ਮਹਿੰਗਾ?
ਹਾਂ ਹਾਂ, ਬਹੁਤ ਮੰਨ ਲਓ ਜਾਨਵਰ ਵੀ ਮਹਿੰਗਾ ਬਈ।
ਅੱਛਾ, ਵੀ ਹੋਰ ਕਿਹੜੇ ਕਿਹੜੇ ਜਾਨਵਰ ਲਿਆਉਣੇ ਫਿਰ ਆਪਣੇ ਫਾਰਮ ਤੇ ਆਪਾਂ?
8 ਆਪਣੇ ਬਈ ਲੱਕੇ ਕਬੂਤਰ ਜੇ ਕਿਸੇ ਭਰਾ ਕੋਲੇ ਹੈਗੇ ਆ ਪਿਓਰ, ਆਪਾਂ ਨੂੰ ਭੇਜ ਸਕਦਾ, ਪੈਸੇ ਦੇ ਦਿਆਂਗੇ ਆਪਾਂ।
ਅੱਛਾ। ਨਾਲੇ ਘੋੜੀ ਵੀ ਆਖੀ ਜਾਂਦੀ ਸੀ ਲਿਆਉਣੀ ਆ।
ਘੋੜੀ ਲਿਆਵਾਂ, ਘੋੜੀ ਬਈ ਹਜੇ ਬੰਦਾ ਹੈ ਨਹੀਂ ਆਪਣੇ ਕੋਲ ਟਿਕਣ ਵਾਲਾ, ਘੋੜੀ ਦਾ ਇਰਾਦਾ ਹੈਗਾ
ਅੱਛਾ। ਵੀ ਮੰਨ ਲਾ ਹੋਰ ਕਿਹੜੀ ਕਿਹੜੀ ਚੀਜ਼ ਇੱਥੇ ਲੈ ਕੇ ਆਉਣੀ, ਤੁਹਾਡਾ ਸੁਪਨਾ ਮੰਨ ਲਾ ਵੀ ਫਾਰਮ ਤੇ?
ਬਈ। ਮੇਨ ਤਾਂ ਹੁਣ ਘੋੜੀ ਦਾ ਰਹਿ ਗਿਆ, ਤੇ ਆਹ ਤਾਂ ਛੋਟੇ ਮੋਟੇ ਤਾਂ ਮੈਂ ਸਾਰੇ ਹੀ ਰੱਖਣੇ ਆ ਇੱਥੇ।
ਘੋੜੀ।
ਹਾਂ, ਕੁੱਤਿਆਂ ਦਾ ਵੀ ਹੈਗਾ, ਕੁੱਤੇ ਆਪਣੇ ਰੱਖੇ ਹੋਊ ਵੈਸੇ, ਉਹ ਘਰੇ ਰੱਖੀ ਆ ਬਈ।
ਅੱਛਾ, ਤੇ ਆ ਗਾਈਆਂ ਗੁਈਆਂ ਹੀ ਦੁੱਧ ਵਾਸਤੇ ਇੱਕ ਦੋ ਰੱਖਣੀਆਂ ਮੱਝਾਂ? ਅੱਛਾ, ਘਰੇ ਰੱਖੀ। ਤੇ ਹੋਰ ਕੀ ਕੀ ਸਿਸਟਮ ਕਰਨਾ ਇੱਥੇ ਜੇ?
ਹਾਂ, ਇੱਥੇ ਬਾਕੀ ਬਈ ਸਾਰਾ ਜੰਗਲ ਹੀ ਬਣਾਉਣਾ ਇਹਨੂੰ ਆਪਾਂ, ਦਰਖਤ ਪੂਰਾ ਪੇੜ ਪੌਦੇ ਲਾ ਕੇ ਸਾਰਾ ਘੇਰਾ, ਹਾਂ, ਪੂਰਾ ਵਧੀਆ ਪਾਰਕ ਪੂਰਕ, ਕੱਚੇ ਮਕਾਨ, ਆਪਦਾ ਜਿਹੜੇ ਸ਼ੌਂਕ ਹੈਗੇ ਮਨ 'ਚ ਰਹਿ ਨਾ ਜਾਵੇ, ਉਹ ਆਪਾਂ ਸਾਰੇ ਪੂਰੇ ਕਰਨੇ ਬਈ।
ਘੇਰੇ ਦਾ। ਬਾਕੀ ਟ੍ਰੇਨਿੰਗ ਚੱਲੀ ਜਾਂਦੀ ਜਿਵੇਂ ਹਨਾ।
ਹਾਂ, ਟ੍ਰੇਨਿੰਗ ਬਈ ਆਪਣੇ ਹਰ ਮਹੀਨੇ ਹੁੰਦੀ ਹੈ ਬੱਕਰੀ ਪਾਲਣ ਦੀ, ਕੋਈ ਭਰਾ ਆ ਕੇ ਸਿੱਖ ਕੇ ਕੰਮ ਕਰ ਸਕਦਾ।
ਹੂੰ
ਤੇ ਇਹਦੀ ਵੀ ਚਲਾਵਾਂਗੇ ਆਪਾਂ ਮੁਰਗੀ ਫਾਰਮ ਦੀ, ਇਹਦੀ ਵੀ ਰਾਇ ਚੱਲੀ ਜਾਂਦੀ ਹੈ ਬਾਈ ਨਾਲ ਇੱਕ ਨਾ, ਤੇ ਇਹਦਾ ਵੀ ਆਪਾਂ ਕਰਾਂਗੇ ਜੇ ਕਿਸੇ ਨੇ ਮੰਨ ਲਓ ਇਹਦੀ ਇੱਕ ਦਿਨ ਦੀ ਟ੍ਰੇਨਿੰਗ ਹੁੰਦੀ ਆ।
ਹੂੰ। ਟ੍ਰੇਨਿੰਗ ਅਗਲੀ ਕਿੰਨੇ ਦੀ ਰੱਖਤੀ ਫਿਰ ਜਿਹੜੀ ਆਪਣੀ ਬੱਕਰੀਆਂ?
ਅਗਲੀ ਟ੍ਰੇਨਿੰਗ ਬਈ ਹੈਗੀ ਆ ਆਪਣੀ 3 ਤੇ 4 ਅਗਸਤ ਦੀ, 30 ਸੀਟਾਂ ਹੁੰਦੀਆਂ ਤੇ ਉਹ 'ਚ ਤੁਸੀਂ ਆਪਦੀ ਸੀਟ ਬੁੱਕ ਕਰਾ ਸਕਦੇ ਹੋ।
ਅੱਛਾ। ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਜਾਣਕਾਰੀ ਵਾਸਤੇ।
ਹਾਂਜੀ, ਧੰਨਵਾਦ ਬਈ ਭੁੱਲਰ।
ਠੀਕ ਹੈ।